ਅੱਜ ਨਾ ਚੁਰਾਸੀ ਤੋਂ ਕੁਝ ਬਾਅਦ ਦੀਆਂ ਵੀ ਗੱਲਾਂ ਦੱਸਦਾ। ਅਸੀਂ ਜਦ ਖੇਡਦੇ ਸੀ ਨਾ, ਤੇ ਉੱਥੇ ਬੱਚੇ ਗੱਲਾਂ ਕਰਦੇ ਸੀ ਕਿ ਪੰਜਾਬੀ ਪੰਜਾਬ 'ਚ ਰਹੂਗਾ, ਫਲਾਣਾ ਫਲਾਣੀ ਜਗ੍ਹਾ ਰਹੂਗਾ। ਮਤਲਬ ਹਾਲਾਤ ਇੱਥੇ ਤੱਕ ਹੋ ਗਏ ਸੀ ਕਿ ਲੋਕਾਂ ਜਿਹੜੇ ਬਾਰਾਂ ਬਾਰਾਂ ਸਾਲ ਦੇ ਬੱਚੇ ਜਿਹੜੀ ਹਾਸੇ ਖੇਡੇ ਦੀ ਗੱਲਾਂ ਕਰਦੇ ਸੀ, ਉਹ ਵੀ ਇਹੋ ਜਿਹੀ ਗੱਲਾਂ 'ਚ ਆ ਗਏ ਸੀ। ਮਾਹੌਲ ਇਸ ਕਦਰ ਡਰਾਵਨਾ ਹੋ ਗਿਆ ਸੀ ਕਿ ਮੇਰੀ ਮਾਤਾ ਜੀ ਨੇ ਹੈ।
ਹੂੰ। ਤਾਂ ਕੀ ਅਸੀਂ ਵੀ ਇਹ ਗੱਲਾਂ ਸਹੀਆਂ, ਜਿਵੇਂ ਅੱਜ ਲੋਕ ਬਹੁਤ ਹੱਕ 'ਚ ਆ ਜਾਂਦੇ ਕਿ ਤੁਸੀਂ ਪ੍ਰਵਾਸੀਆਂ ਨੂੰ ਜਦੋਂ ਇਹ ਕਹਿੰਦੇ ਹੋ ਕਿ ਤੁਸੀਂ ਪੰਜਾਬ ਦੇ ਵਿੱਚ ਜੇ ਰਹਿਣਾ ਹੈ ਤਾਂ ਤੁਹਾਨੂੰ ਇੱਥੇ ਅਸੀਂ ਡੋਮਿਸਾਈਲ ਨਹੀਂ ਬਣਾਉਣ ਦੇਣਾ, ਤੁਸੀਂ ਪੱਕੇ ਤੌਰ ਤੇ ਪੰਜਾਬ ਦੇ ਬਸ- ਬਸ਼ਿੰਦੇ ਕਿਵੇਂ ਬਣ ਰਹੇ ਹੋ? ਜਦੋਂ ਅਸੀਂ ਉੱਥੇ ਰਹਿ ਰਹੇ ਸੀ ਤਾਂ ਅਸੀਂ ਇਹ ਇਹ ਰੇਸਿਜ਼ਮ ਸਿਆ ਸਾਡੇ ਸਿੱਖਾਂ ਨੇ ਵੀ ਪੰਜਾਬੀ ਜਿਹੜਾ ਉਹ ਪੰਜਾਬ 'ਚ ਵਾਪਸ ਜਾਵੇ?
ਦੇਖੋ ਤੁਸੀਂ ਗੱਲ ਇੱਥੇ ਦੇਖੋ, ਇੱਥੇ ਤੁਸੀਂ ਪ੍ਰਵਾਸੀ ਨੂੰ ਨਾ ਭਈਆ ਜੀ ਕਹਿ ਕੇ ਬੁਲਾਉਂਦੇ ਹੋਗੇ, ਕੋਈ ਮਿਸਬਿਹੇਵੀਅਰ ਨਹੀਂ ਬੁਲਾਉਂਦੇ। ਉੱਨੀ ਸੌ ਚੁਰਾਸੀ ਤੋਂ ਪਹਿਲਾਂ ਜਿਹੜੇ ਸਰਦਾਰ ਜੀ ਸੀ ਬੋਲੇ ਜਾਂਦੇ, ਉਸ ਓਏ ਸਰਦਾਰਵਾ ਤੇ ਆ ਗਏ ਸੀ।
ਓਏ ਸਰਦਾਰ ਤੇ ਆ ਗਏ।
ਹਾਂ, ਓਏ ਸਰਦਾਰਵਾ, ਉਹਨਾਂ ਦੇ ਸਾਹਮਣੇ ਬੀੜੀਆਂ ਸਿਗਰਟਾਂ ਪੀਤੀਆਂ ਜਾਂਦੀਆਂ ਸੀ, ਜਦ ਕਿ ਅਗਰ ਉਹ ਕੋਈ ਟ੍ਰੇਨ ਦੀ ਬੱਗੀ 'ਚ ਵੀ ਸਰਦਾਰ ਬੈਠਾ ਹੁੰਦਾ ਸੀ ਉਸ ਵੇਲੇ, ਤੇ ਉਸ ਟ੍ਰੇਨ ਦੀ ਬੱਗੀ 'ਚ ਵੀ ਬੀੜੀ ਸਿਗਰਟ ਨਹੀਂ ਪੀਂਦੇ ਸੀ ਲੋਕ।
ਹੂੰ।
ਇੰਨਾ ਕੁ ਜ਼ਿਆਦਾ ਬਦਲਾਅ। ਇੱਕ ਮੈਂ ਚੁਰਾਸੀ ਇੱਕ ਦਿਨ ਦੀ ਖੇਡ ਨਹੀਂ ਹੈ, ਇਹ ਦਿਮਾਗਾਂ 'ਚ ਜ਼ਹਿਰ, ਜਿਸ ਤਰ੍ਹਾਂ ਅੱਜ ਵੀ ਦੇਖ ਲਓ ਹਾਲਾਤ ਉੱਥੇ ਹੀ ਆ ਚੁੱਕੇ ਨੇ, ਪਾਰਟੀਆਂ ਬਦਲ ਗਈਆਂ ਹੋਣੀਆਂ, ਹਿੰਦੁਸਤਾਨ 'ਚ ਜ਼ਹਿਰ ਅੱਜ ਵੀ ਕੰਨਾਂ 'ਚ ਧੀਰੇ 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 ਸਨਾਤਨੀਆਂ ਤੇ ਫਲਾਣਾ ਢਿੰਗਣਾ। ਮੈਂ ਬਹੁਤਾ ਨਹੀਂ ਬੋਲਦਾ, ਸਰਕਾਰਾਂ ਡਾਢੀਆਂ ਵੀ ਬੜੀਆਂ, ਮੈਂ ਬਿਜ਼ਨਸ ਕਰਨਾ।